ਵਾਹਿਗੁਰੂ ਵਾਹਿਗੁਰੂ ਜੀ। ਸਾਚੀ ਲਿਵੈ ਬਿਨ ਦੇਹ ਨਮਾਣੀ। ਆਨੰਦ ਸਾਹਿਬ ਦੀ ਛੇਵੀਂ ਪੌੜੀ ਦੀ ਪਹਿਲੀ ਪੰਕਤੀ ਅੰਦਰ ਮਹਾਰਾਜ ਕਹਿੰਦੇ ਨੇ, ਸਾਚੀ ਲਿਵੈ ਬਿਨ। ਲਿਵ ਕਹਿੰਦੇ ਨੇ ਪਿਆਰ ਨੂੰ, ਮੁਹੱਬਤ ਨੂੰ, ਪ੍ਰੀਤ ਨੂੰ। ਜੇਕਰ ਮਨੁੱਖ ਦੇ ਅੰਦਰ ਸੱਚੀ ਪ੍ਰੀਤ ਨਹੀਂ ਹੈ ਤਾਂ ਫਿਰ ਕਹਿੰਦੇ ਦੇਹ ਨਿਮਾਣੀ, ਫਿਰ ਇਹ ਜਿਹੜੀ ਦੇਹੀ ਹੈ, ਮਨੁੱਖਾ ਜਨਮ, ਇਹ ਨਿਮਾਣਾ ਹੈ। ਨਿਮਾਣਾ ਕੌਣ ਹੁੰਦਾ ਹੈ? ਜਿਹ ਤੋਂ ਕੋਈ ਮਾਨ ਇੱਜ਼ਤ ਨਾ ਹੋਵੇ, ਬੇਇੱਜ਼ਤਾ। ਜੇ ਇਸ ਮਨੁੱਖ ਨੂੰ ਰੱਬ ਦੇ ਨਾਲ ਪਿਆਰ ਨਹੀਂ ਹੈ, ਸੱਚੀ ਪ੍ਰੀਤ ਨਹੀਂ ਹੈ, ਤਾਂ ਸਮਝ ਲਓ ਇਹ ਬੇਇੱਜ਼ਤਾ ਹੀ ਤੁਰਿਆ ਫਿਰਦਾ ਹੈ, ਬੇਨਿਮਾਣਾ ਹੈ। ਇਹਨੂੰ ਕੋਈ ਮਾਣ ਨਹੀਂ ਹੈ, ਕੋਈ ਸਤਿਕਾਰ ਨਹੀਂ ਹੈ, ਕੋਈ ਇੱਜ਼ਤ ਨਹੀਂ ਹੈ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰਨੀ ਹੈ, ਦੇਹ ਨਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰਿਆ। ਹੇ ਮੇਰੇ ਵਾਹਿਗੁਰੂ, ਦੇਹ ਨਮਾਣੀ ਲਿਵੈ ਬਾਝੋਂ, ਤੇਰੇ ਪਿਆਰ ਤੋਂ ਬਿਨਾਂ, ਤੇਰੀ ਪ੍ਰੀਤ ਤੋਂ ਬਿਨਾਂ ਮੇਰੀ ਦੇਹੀ ਨਿਮਾਣੀ ਹੈ। ਦੇਹ ਨਿਮਾਣੀ ਲਿਵੈ ਬਾਝੋਂ ਕਿਆ ਕਰੇ ਵਿਚਾਰਿਆ। ਹੇ ਦਾਤਾ, ਹੁਣ ਮੈਂ ਵਿਚਾਰਾ ਕੀ ਕਰ ਸਕਦਾ, ਮੇਰੇ ਵੱਸ ਵਿੱਚ ਕੁਝ ਨਹੀਂ। ਗੁਰੂ ਅਮਰਦਾਸ ਮਹਾਰਾਜ ਮਨੁੱਖ ਨੂੰ ਕਹਿ ਰਹੇ ਨੇ, ਐ ਮਨੁੱਖ, ਰੱਬ ਦੇ ਪਿਆਰ ਤੋਂ ਬਿਨਾਂ ਤੂੰ ਨਿਮਾਣਾ ਹੈ, ਬੇਇੱਜ਼ਤ ਹੈ ਤੇ ਤੇਰੀ ਵਿਚਾਰੀ ਦੇਹੀ ਇਉਂ ਤੁਰੀ ਫਿਰਦੀ ਹੈ, ਕੋਈ ਪੁੱਛਦਾ ਵੀ ਨਹੀਂ ਹੈ। ਤਾਂਹੀਓ ਤਾਂ ਗੁਰੂ ਰਾਮਦਾਸ ਮਹਾਰਾਜ ਨੇ ਆਖਿਆ ਸੀ ਨਾ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਸਤਿਗੁਰ ਸੰਗ ਕੀਰੇ ਹਮ ਪਾਪੀ। ਜਦੋਂ ਗੁਰੂ ਦਾ ਸੰਗ ਹੋਇਆ, ਸਤਿਗੁਰ ਦੇ ਨਾਲ ਪਿਆਰ ਪਿਆ, ਫਿਰ ਨਿਮਾਣੇ ਨੂੰ, ਕੀੜੇ ਨੂੰ ਵੀ ਬਾਦਸ਼ਾਹੀ ਦੇ ਦਿੱਤੀ ਪਰਮੇਸ਼ਰ ਨੇ। ਨਹੀਂ ਤਾਂ ਫਿਰ ਰੁਲਦੇ ਫਿਰਦੇ ਆ, ਆਪਾਂ ਨੂੰ ਲੱਗਦਾ ਵੀ ਬੜੀ ਸੌਖੀ ਜ਼ਿੰਦਗੀ ਕੱਟ ਰਹੇ ਆ, ਪਰ ਅਸਲ ਪਰਮੇਸ਼ਰ ਦੀ ਨਜ਼ਰ ਵਿੱਚ ਜ਼ਿੰਦਗੀ ਬੇਕਾਰ ਹੈ। ਇਸ ਕਰਕੇ ਗੁਰੂ ਜੀ ਇੱਥੇ ਸਾਨੂੰ ਸਮਝਾਉਂਦੇ ਨੇ ਕਿ ਗੁਰੂ ਅੱਗੇ ਅਰਦਾਸ ਕਰਿਆ ਕਰ, ਵਾਹਿਗੁਰੂ ਤੇਰਾ ਪਿਆਰ ਦੇ ਦੇ, ਤੇਰੀ ਮੁਹੱਬਤ ਦੇ ਦੇ, ਕਿਉਂਕਿ ਪ੍ਰੀਤੀ ਤੋਂ ਬਿਨਾਂ ਦੁਨਿਆਵੀ ਜਿੰਨੀਆਂ ਵੀ ਵਸਤੂਆਂ ਨੇ ਇਹ ਸਾਰੀਆਂ ਬੇਫਜ਼ੂਲ ਨੇ। ਕਿਆ ਕਰ ਗੁਰੂ ਅੱਗੇ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ, ਮਨ ਪ੍ਰੀਤ ਚਰਨ ਕਮਲਾ। ਆ ਰਾਜ ਭਾਗ ਦੀ ਲੋੜ ਨਹੀਂ, ਕਿਉਂਕਿ ਰਾਜ ਭਾਗ ਇੱਥੇ ਹੀ ਰਹਿ ਜਾਣਾ ਹੈ, ਸੰਸਾਰ ਦੀਆਂ ਵਸਤੂਆਂ ਇੱਥੇ ਰਹਿ ਜਾਣੀਆਂ ਨੇ। ਬਸ ਤੇਰੇ ਪਿਆਰ ਦੀ ਲੋੜ ਹੈ। ਜੇ ਕਿਤੇ ਰੱਬ ਨੇ ਪਿਆਰ ਦਿੱਤਾ ਤਾਂ ਜੀਵਨ ਸੌਖਾ ਹੋ ਜਾਵੇਗਾ। ਜਦੋਂ ਕਿਤੇ ਦੁਨੀਆ ਦੇ ਵਿੱਚ ਮਾਂ ਬਾਪ ਬੱਚੇ ਨੂੰ ਪਿਆਰ ਕਰਦੇ ਨੇ ਤਾਂ ਬੱਚਾ ਫੁੱਲ ਜਾਂਦਾ ਹੈ, ਖੁਸ਼ ਹੋ ਜਾਂਦਾ ਹੈ। ਪਿਆਰ ਦਿੰਦੇ ਜਾਂਦੇ ਨੇ ਤੇ ਬੱਚਾ ਵੱਡਾ ਹੁੰਦਾ ਜਾਂਦਾ ਹੈ।
ਇਸੇ ਤਰ੍ਹਾਂ ਜਦੋਂ ਰੱਬ ਪਿਆਰ ਦਿੰਦਾ ਹੈ, ਜੀਵ ਦਾ ਪਿਆਰ ਪਰਮੇਸ਼ਰ ਨਾਲ ਪੈਂਦਾ ਹੈ, ਫਿਰ ਨਿਮਾਣੇ ਨੂੰ ਮਾਣ ਮਿਲਣਾ ਸ਼ੁਰੂ ਹੋ ਜਾਂਦਾ ਹੈ, ਫਿਰ ਉਹ ਪਰਮੇਸ਼ਰ ਆਪਣੇ ਨਾਲ ਜੋੜਨਾ ਸ਼ੁਰੂ ਕਰ ਦਿੰਦਾ ਹੈ। ਇਸ ਕਰਕੇ ਗੁਰੂ ਅੱਗੇ ਅਰਦਾਸ ਕਰਨੀ ਹੈ। ਅੱਗੇ ਗੁਰੂ ਜੀ ਨੇ ਦੱਸਦੇ ਨੇ, ਤੁਧ ਬਾਝ ਸਮਰੱਥ ਕੋਇ ਨਾਹੀ, ਕਿਰਪਾ ਕਰ ਬਨਵਾਰੀਆ। ਹੇ ਵਾਹਿਗੁਰੂ, ਤੁਧ ਬਾਝ ਤੇਰੇ ਤੋਂ ਬਿਨਾਂ ਸਮਰੱਥ ਕੋਈ ਨਾਹੀ। ਤੂੰ ਹੀ ਸਭ ਕੁਝ ਕਰਨ ਦੇ ਸਮਰੱਥ ਹੈ, ਤੂੰ ਸਭ ਕੁਝ ਕਰ ਸਕਦਾ ਹੈ। ਜੇ ਤੂੰ ਚਾਹੇ ਤਾਂ ਮੈਨੂੰ ਪ੍ਰੀਤੀ ਦੇ ਸਕਦਾ ਹੈ, ਮੇਰਾ ਪਿਆਰ ਤੇਰੇ ਨਾਲ ਪਾ ਸਕਦਾ ਹੈ। ਤੇਰੇ ਤੋਂ ਬਿਨਾਂ ਕੋਈ ਦੁਨੀਆ ਵਿੱਚ ਪਿਆਰ ਵੀ ਨਹੀਂ ਪਾ ਸਕਦਾ। ਇੱਕ ਗੱਲ ਚੇਤੇ ਰੱਖਿਓ, ਲੜਕੇ ਲੜਕੀ ਦਾ ਵਿਆਹ ਵਿਚਕਾਰ ਵਿਚੋਲਾ ਪੈ ਕੇ ਵਿਆਹ ਕਰਵਾ ਦਿੰਦਾ ਹੈ, ਮਲਾਪ ਕਰਾ ਦਿੰਦਾ ਹੈ, ਪਰ ਜਿਹੜਾ ਆਪਸੀ ਪਿਆਰ ਹੈ ਉਹ ਵਿਚੋਲਾ ਨਹੀਂ ਕਦੇ ਕਰਵਾਉਂਦਾ, ਇਹ ਨਹੀਂ ਹੋ ਸਕਦਾ। ਉਹ ਜੇ ਪਤੀ ਚਾਹੇ, ਪਤਨੀ ਚਾਹੇ ਤਾਂ ਆਪਸੀ ਤਾਲਮੇਲ ਪਿਆਰ ਬਣ ਸਕਦਾ ਹੈ। ਐਸੇ ਤਰ੍ਹਾਂ ਸੰਤ, ਭਗਤ, ਪ੍ਰਚਾਰਕ, ਰਾਗੀ, ਢਾਡੀ ਇਹ ਵਿਚਕਾਰ ਪੈ ਕੇ ਸਾਨੂੰ ਗੁਰੂ ਦੇ ਕੋਲ ਤਾਂ ਲਾ ਸਕਦੇ ਨੇ, ਸੰਗਤ ਦੇ ਵਿੱਚ ਤਾਂ ਇਕੱਠਾ ਕਰ ਸਕਦੇ ਨੇ, ਜੋੜ ਸਕਦੇ ਨੇ, ਪਰ ਜਿਹੜਾ ਪਿਆਰ ਹੈ ਤੁਧ ਬਾਝ ਸਮਰੱਥ ਕੋਇ ਨਹੀਂ, ਰੱਬ ਤੋਂ ਬਿਨਾਂ ਨਹੀਂ ਮਿਲ ਸਕਦਾ। ਜੇ ਉਹ ਚਾਹੇ ਤਾਂ ਸਾਡਾ ਪਿਆਰ ਪਰਮੇਸ਼ਰ ਨਾਲ ਜੀਵ ਰੂਪੀ ਇਸਤਰੀ ਦਾ ਪੈ ਸਕਦਾ ਹੈ। ਇਸ ਕਰਕੇ ਬੇਨਤੀ ਕਰਨੀ ਹੈ, ਕਿਰਪਾ ਕਰ ਬਨਵਾਰੀਆ। ਹੇ ਮੇਰੇ ਵਾਹਿਗੁਰੂ, ਐਸ ਦੁਨੀਆ ਦੇ ਮਾਲਕਾ, ਤੂੰ ਐਸ ਵਾਰੀ ਐਸ ਮਨੁੱਖ ਤੇ ਜੀਵ ਤੇ ਮੇਰੀ ਆਤਮਾ ਤੇ ਤਰਸ ਖਾ ਤੇ ਤੇਰੇ ਚਰਨਾਂ ਦਾ ਪਿਆਰ ਮੈਨੂੰ ਬਖਸ਼ ਦੇ। ਏਸ ਨੂੰ ਹੋਰ ਥਾਉ ਨਾਹੀ, ਸ਼ਬਦ ਲਾਗ ਸਵਾਰਿਆ। ਮੇਰੀ ਜੀਵ ਨੂੰ, ਮੇਰੀ ਰੂਹ ਨੂੰ, ਮੇਰੀ ਦੇਹੀ ਨੂੰ ਰੱਖਣ ਵਾਲਾ, ਜੋੜਨ ਵਾਲਾ ਹੋਰ ਕੋਈ ਥਾਂ ਹੀ ਨਹੀਂ ਹੈ। ਇਸ ਨੂੰ ਹੋਰ ਥਾਂ ਨਹੀਂ, ਹੋਰ ਕੋਈ ਥਾਂ ਨਹੀਂ ਹੈ ਜਿੱਥੋਂ ਜਾ ਕੇ ਮੈਂ ਤੇਰੇ ਨਾਲ ਜੁੜ ਸਕਾਂ। ਕਿਉਂਕਿ ਦੁਨੀਆ ਦੇ ਦਰ ਬੜੇ ਨੇ, ਪਰ ਸਭ ਆਪੋ ਧਾਰੀ ਹੈ, ਆਪਣੇ ਨਾਲ ਜੁੜਨ ਵਾਸਤੇ ਬੈਠੇ ਨੇ। ਸਾਡਾ ਇਤਿਹਾਸ ਗਵਾਹ ਹੈ। ਗੁਰੂ ਸਾਹਿਬ ਨੇ ਬਚਨ ਕੀਤੇ ਬਾਬਾ ਬਕਾਲੇ, ਅੱਠਵੇਂ ਪਾਤਸ਼ਾਹ ਕਹਿ ਕੇ ਜਾਂਦੇ ਨੇ, ਨੌਵਾਂ ਗੁਰੂ ਬਕਾਲੇ ਦੀ ਧਰਤੀ ਤੇ ਹੈ। ਪਰ ਜਿਹੜੇ ਦੁਨਿਆਵੀ ਲੋਕ ਸੀ, ਬਾਈ ਗੁਰੂ ਬਣ ਕੇ ਬੈਠ ਕੇ, ਬਾਈ ਮੰਜੀਆਂ ਡਾਹ ਕੇ ਬੈਠ ਕੇ, ਮੈਂ ਸੱਚਾ ਗੁਰੂ ਹਾਂ, ਮੈਂ ਸੱਚਾ ਗੁਰੂ ਹਾਂ।
ਇਸ ਕਰਕੇ ਵਾਹਿਗੁਰੂ, ਇਸ ਨੂੰ ਹੋਰ ਥਾਉ ਨਹੀਂ, ਤੇਰੇ ਦਰ ਤੋਂ ਬਿਨਾਂ ਕੋਈ ਹੋਰ ਥਾਂ ਹੀ ਨਹੀਂ ਹੈ। ਤੂੰ ਕਿਰਪਾ ਕਰ, ਸ਼ਬਦ ਲਾਗ ਸਵਾਰਿਆ। ਆਪਣੇ ਸ਼ਬਦ ਦੀ, ਆਪਣੇ ਨਾਮ ਦੀ ਦਾਤ ਦੇ, ਜਿਹਦੇ ਨਾਲ ਲੱਗ ਕੇ ਮੈਂ ਮੇਰਾ ਜੀਵਨ ਸੁਧਰ ਜਾਵੇ। ਮੈਂ ਆਪਣੇ ਜੀਵਨ ਨੂੰ ਤਾਂ ਸਵਾਰ ਸਕਦਾ ਜੇ ਤੂੰ ਆਪਣੇ ਸ਼ਬਦ ਦੀ ਆਰਾਧਨਾ ਦੇਵੇ, ਆਪਣੇ ਨਾਮ ਦੀ ਦਾਤ ਦੇਵੇ। ਤੇ ਅਰਦਾਸ ਵਿੱਚ ਆਪਾਂ ਨਾਮ ਦੀ ਦਾਤ ਮੰਗਦੇ ਹਾਂ, ਐਵੇਂ ਨਹੀਂ ਮੰਗੀ ਜਾਂਦੀ। ਅਰਦਾਸ ਕੋਈ ਐਵੇਂ ਨਹੀਂ ਬਣਾਈ ਗਈ ਪੰਥ ਵੱਲੋਂ। ਬੜਾ ਕੁਝ ਸੋਚ ਸਮਝ ਕੇ, ਵਿਦਵਾਨਾਂ ਵੱਲੋਂ ਵਿਚਾਰ ਕੇ, ਗੁਰਬਾਣੀ ਨੂੰ ਘੋਖ ਕੇ, ਇਤਿਹਾਸ ਨੂੰ ਜਮ੍ਹਾਂ ਕਰਕੇ ਫੇਰ ਕਿਤੇ ਅਰਦਾਸ ਦਾ ਰੂਪ ਬਣਾਇਆ ਗਿਆ ਉਹਨਾਂ ਸ਼ਬਦਾਂ ਦਾ। ਇਸ ਕਰਕੇ ਇੱਥੇ ਵੀ ਗੁਰੂ ਸਾਹਿਬ ਜੀ ਕਹਿੰਦੇ ਨੇ, ਵਾਹਿਗੁਰੂ ਤੇਰਾ ਸ਼ਬਦ ਨਾਮ ਦੀ ਦਾਤ ਦੇ, ਜਿਹਦੇ ਨਾਲ ਲੱਗ ਕੇ ਮੇਰਾ ਸਵਰ ਜਾਵੇ ਜੀਵਨ, ਜਿਹਦੇ ਨਾਲ ਮੇਰੀ ਦੇਹੀ ਸਫਲੀ ਹੋ ਜਾਵੇ, ਮਨੁੱਖਾ ਜਨਮ ਸਫਲਾ ਹੋ ਜਾਵੇ, ਰੂਹ ਸਫਲੀ ਹੋ ਜਾਵੇ। ਇਸ ਕਰਕੇ ਅੱਗੇ ਕਹਿੰਦੇ ਨੇ, ਕਹੈ ਨਾਨਕ ਲਿਵੈ ਬਾਝੋਂ ਕਿਆ ਕਰੇ ਵਿਚਾਰਿਆ। ਹੇ ਮੇਰੇ ਵਾਹਿਗੁਰੂ, ਕਹੈ ਨਾਨਕ, ਗੁਰੂ ਅਮਰਦਾਸ ਮਹਾਰਾਜ ਨਾਨਕ ਰੂਪ ਹੋ ਕੇ ਕਹਿ ਰਹੇ ਨੇ, ਲਿਵੈ ਬਾਝੋਂ, ਸੱਚੀ ਲਿਵ ਤੋਂ ਬਿਨਾਂ, ਸੱਚੇ ਪਿਆਰ ਤੋਂ ਬਿਨਾਂ, ਗੁਰੂ ਦੇ ਨਾਮ ਤੋਂ ਬਿਨਾਂ ਕਿਆ ਕਰੇ ਵਿਚਾਰੀਆ। ਇਹ ਵਿਚਾਰੀ ਦੇਹੀ ਕੀ ਕਰ ਸਕਦੀ ਹੈ? ਇਹ ਤਾਂ ਜਿਵੇਂ ਸੁੰਨੇ ਘਰ ਕਾ ਪਹੁਣਾ, ਜਿਉ ਆਇਆ ਤਿਉ ਜਾਏ। ਇਹ ਤਾਂ ਉਹ ਹਾਲ ਨੇ ਜਿਵੇਂ ਸੁੰਨੇ ਖਾਲੀ ਘਰ ਦੇ ਵਿੱਚ ਪ੍ਰਾਹੁਣੇ ਆਉਂਦੇ ਨੇ, ਗੇਟ ਖੜਕਾ ਕੇ ਮੁੜ ਜਾਂਦੇ ਨੇ। ਨਾਮ ਤੋਂ ਬਿਨਾਂ, ਸੱਚੇ ਪਿਆਰ ਤੋਂ ਬਿਨਾਂ, ਰੱਬ ਦੀ ਪ੍ਰੀਤੀ ਤੋਂ ਬਿਨਾਂ ਇਹ ਦੇਹੀ ਸੁੰਨੀ ਹੈ। ਫਿਰ ਭਾਵੇਂ ਕੋਈ ਆਈ ਜਾਵੇ, ਭਾਵੇਂ ਕੋਈ ਜਾਈ ਜਾਵੇ, ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਜੇ ਦੇਹੀ ਨੂੰ ਮਾਣ ਇੱਜ਼ਤ ਚਾਹੁੰਦੇ ਆ ਤਾਂ ਗੁਰੂ ਸਾਹਿਬ ਜੀ ਕਹਿੰਦੇ, ਗੁਰੂ ਤੋਂ ਪਿਆਰ ਮੰਗਿਆ ਕਰ, ਗੁਰੂ ਤੋਂ ਨਾਮ ਦੀ ਦਾਤ ਮੰਗਿਆ ਕਰ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਹੁਣ ਦੁਨੀਆ ਦੇ ਵਿੱਚ ਕਿਸੇ ਨੂੰ ਵੀ ਪੁੱਛੋ, ਅਗਲਾ ਹਰ ਇੱਕ ਹੀ ਕਹਿੰਦਾ ਜੀ ਮੈਂ ਤਾਂ ਨਜ਼ਾਰੇ ਲੈਂਦਾ, ਚੰਗੀ ਕਮਾਈ ਹੈ, ਸਭ ਕੁਝ ਠੀਕ ਹੈ, ਘਰ-ਬਾਰ ਸੈੱਟ ਹੈ, ਬੱਚੇ ਸੈੱਟ ਨੇ, ਵਧੀਆ। ਸਾਰੇ ਕਹਿੰਦੇ ਨੇ ਠੀਕ ਠਾਕ ਹੈ, ਪਰ ਅਸਲ ਵਿੱਚ ਗੁਰੂ ਜੀ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ। ਆਨੰਦ ਆਨੰਦ ਤਾਂ ਸਾਰੇ ਕਹਿੰਦੇ ਨੇ, ਪਰ ਅਸਲ ਪੁੱਛ ਕੇ ਦੇਖੋ ਵੀ ਆਨੰਦ ਹੁੰਦਾ ਕੀ ਹੈ। ਅਸੀਂ ਦੁਨੀਆ ਦੇ ਲੋਕਾਂ ਨੇ ਤਾਂ ਬਸ ਬਾਹਰੋਂ ਵੀ ਜ਼ਮੀਨ ਹੈ ਜੀ, ਚੰਗੀ ਨੌਕਰੀ ਹੈ, ਘਰ-ਬਾਰ ਠੀਕ ਹੈ, ਬੱਚੇ ਸੈੱਟ ਨੇ, ਬਾਹਰ ਗਏ ਜਾਂ ਕਾਰੋਬਾਰਾਂ ਤੇ ਲੱਗ ਗਏ, ਵੀ ਸਭ ਠੀਕ ਹੈ, ਖੁਸ਼ ਹੈ, ਆਨੰਦ ਹੈ। ਅਸੀਂ ਸਿਰਫ ਇਸੇ ਗੱਲ ਨੂੰ ਆਨੰਦ ਸਮਝ ਲਿਆ, ਸੁਖੀ ਜੀਵਨ ਸਮਝ ਲਿਆ। ਪਰ ਗੁਰੂ ਜੀ ਕਹਿੰਦੇ ਇਹ ਸੁਖੀ ਜੀਵਨ ਨਹੀਂ, ਇਹ ਤਾਂ ਬਾਹਰੀ ਜੀਵਨ ਹੈ, ਸੰਸਾਰਕ ਜੀਵਨ। ਇਹਦੇ ਨਾਲ ਘਰ ਪਰਿਵਾਰ, ਰਿਸ਼ਤੇਦਾਰ ਸੌਖ ਸਮਝ ਲਓ, ਆਪਣੀ ਖਾਣ ਪਾਣ ਸੌਖਾ ਹੋ ਸਕਦਾ ਹੈ, ਆਨੰਦ ਮਿਲ ਸਕਦਾ ਹੈ, ਪਰ ਜਿਹੜਾ ਇਹ ਆਨੰਦ ਹੈ ਇਹ ਕੁਝ ਪਲਾਂ ਦਾ ਹੈ।
ਕੁਝ ਪਲਾਂ ਦਾ ਆਨੰਦ ਹੈ। ਅਸਲ ਜਿਹੜਾ ਆਨੰਦ ਹੈ, ਆਨੰਦ ਗੁਰੂ ਤੇ ਜਾਣਿਆ, ਜਿਹੜਾ ਅੰਦਰਲਾ ਆਨੰਦ ਹੈ, ਉਹਨੂੰ ਗੁਰੂ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਅਸਲ ਵਿੱਚ ਜਿਹੜਾ ਅੰਦਰਲਾ ਆਨੰਦ ਹੈ, ਉਹ ਤਾਂ ਦਿਨ ਰਾਤ ਹੀ ਚੱਲਦਾ ਹੈ, ਭਾਵੇਂ ਸੁੱਤਾ ਪਿਆ ਭਾਵੇਂ ਜਾਗਦਾ ਪਿਆ। ਜਿਹੜਾ ਬਾਹਰੀ ਆਨੰਦ ਹੈ ਨਾ, ਇਹ ਤਾਂ ਕਈ ਵਾਰੀ ਡਗਮਗਾ ਜਾਂਦਾ ਹੈ, ਡੋਲ ਜਾਂਦਾ ਹੈ ਕਈ ਵਾਰੀ। ਚੋਰਾਂ ਦਾ ਡਰ, ਹਰ ਇੱਕ ਚੀਜ਼ ਦਾ ਡਰ ਹੈ। ਕੋਈ ਬੰਦਾ ਕਹਿੰਦਾ ਜੀ, ਮੰਨ ਕੇ ਚਲੋ ਆਪਾਂ ਉਦਾਹਰਨ ਲਈਏ ਵੀ ਹੁਣ ਅਡਾਨੀ ਅੰਬਾਨੀ ਹੋਰੀ ਕਿਸ ਪੋਜੀਸ਼ਨ ਤੇ ਨੇ, ਉਹਨਾਂ ਕੋਲ ਇੰਨਾ ਪੈਸਾ ਹੈ, ਪਰ ਇੰਨਾ ਪੈਸਾ ਕਮਾਉਣ ਦੇ ਬਾਵਜੂਦ ਸਭ ਤੋਂ ਵੱਡੇ ਡਰ ਦੇ ਵਿੱਚ ਜਿਉਂਦੇ ਨੇ ਉਹ ਲੋਕ, ਸਭ ਤੋਂ ਵੱਡੇ ਡਰ ਵਿੱਚ। ਤੇ ਆਪਾਂ ਦੁਨੀਆ ਦੇ ਲੋਕ ਗੱਲਾਂ ਕਰਦੇ ਵੀ ਉਹਨਾਂ ਵਰਗਾ ਕੋਈ ਹੈ ਨਹੀਂ, ਉਹ ਪੰਜ ਪੰਜ ਦੇਸ਼ ਖਰੀਦ ਸਕਦੇ ਨੇ, ਇੰਨਾ ਪੈਸਾ ਉਹਨਾਂ ਕੋਲ, ਪਰ ਸਭ ਤੋਂ ਵੱਡੇ ਡਰ ਵਿੱਚ ਜੀਂਦੇ ਨੇ। ਕਾਰੋਬਾਰ ਠੱਪ ਨਾ ਹੋ ਜਾਵੇ, ਕੋਈ ਮਾਰ ਨਾ ਜਾਵੇ, ਹਰ ਇੱਕ ਪੱਖ ਤੋਂ ਡਰ ਹੈ। ਇਸ ਕਰਕੇ ਜਿਹੜੀ ਸੰਸਾਰਿਕ ਜ਼ਿੰਦਗੀ ਹੈ, ਇਹ ਸਟੇਬਲ ਨਹੀਂ ਹੈ, ਇਹ ਡਗਮਗਾਉਂਦੀ ਰਹਿੰਦੀ ਹੈ। ਪਰ ਜਿਹੜਾ ਅੰਦਰ ਵਾਲਾ ਆਨੰਦ ਹੈ, ਗੁਰੂ ਸਾਹਿਬ ਜੀ ਕਹਿੰਦੇ ਆਨੰਦ ਗੁਰੂ ਤੇ ਜਾਣਿਆ, ਜਿਹੜਾ ਅੰਦਰ ਵਾਲਾ ਸੱਚਾ ਆਨੰਦ ਹੈ, ਪ੍ਰੇਮ ਦਾ ਆਨੰਦ ਹੈ, ਪ੍ਰੀਤੀ ਦਾ ਆਨੰਦ ਹੈ। ਜਦੋਂ ਕਿਸੇ ਨਾਲ ਪਿਆਰ ਪੈਂਦਾ ਹੈ, ਮੁਹੱਬਤ ਪੈਂਦੀ ਹੈ, ਤਾਂ ਉਹ ਸਰੂਰ ਵੱਖਰਾ ਹੁੰਦਾ ਹੈ, ਉਹ ਆਨੰਦ ਵੱਖਰਾ ਹੁੰਦਾ। ਸਮਝਣ ਵਾਸਤੇ ਗੱਲ ਕਹਿ ਰਿਹਾ। ਤੇ ਐਸੇ ਤਰ੍ਹਾਂ ਜਦੋਂ ਰੱਬ ਦੇ ਨਾਮ ਨਾਲ ਪ੍ਰੀਤੀ ਪੈਂਦੀ ਹੈ, ਪਿਆਰ ਪੈਂਦਾ ਹੈ, ਅੰਦਰੋਂ ਫਿਰ ਬੰਦਾ ਇੰਨਾ ਕੁ ਖਿੜ ਜਾਂਦਾ ਹੈ। ਵਿਦਵਾਨ ਕਥਨ ਕਹਿੰਦੇ ਕਰਦੇ ਨੇ, ਕਹਿਣ ਲੱਗੇ ਤੁਸੀਂ ਖਿੜੇ ਰਹਿੰਦੇ ਹੋ ਸੱਜਣੋ, ਕਦੇ ਮੱਥੇ ਵੱਟ ਨਾ ਪਾਏ, ਤੁਸੀਂ ਖਿੜੇ ਰਹਿੰਦੇ ਹੋ ਸੱਜਣੋ, ਅਸੀਂ ਦੇਖ ਦੇਖ ਸੁੱਖ ਪਾਏ। ਜਿਹੜੇ ਫਿਰ ਅੰਦਰੋਂ ਆਨੰਦ ਵਿੱਚ ਆ ਜਾਂਦੇ ਨੇ ਨਾ, ਉਹਨਾਂ ਦਾ ਚਿਹਰਾ ਹਰ ਵੇਲੇ ਗਦ ਗਦ ਕਰਦਾ ਰਹਿੰਦਾ ਹੈ। ਉਹ ਅੰਦਰੋਂ ਚੜ੍ਹਦੀ ਕਲਾ ਵਿੱਚ ਨੇ, ਫਿਰ ਉਹਨਾਂ ਦੇ ਦਰਸ਼ਨ ਕਰਕੇ ਸਾਹਮਣੇ ਵਾਲਾ ਬੰਦਾ ਵੀ ਖੁਸ਼ ਹੋ ਜਾਂਦਾ ਹੈ। ਜਿਵੇਂ ਸਮਝਣ ਨੂੰ ਕਹਿ ਲਈਏ ਆਪਾਂ ਕਹਿੰਦੇ ਸੰਤਾਂ ਦੇ ਦਰਸ਼ਨ ਕੀਤੇ, ਆਨੰਦ ਹੀ ਆ ਗਿਆ, ਸ਼ਾਂਤੀ ਆ ਗਈ ਸੰਤਾਂ ਦੇ ਦਰਸ਼ਨ ਕਰਕੇ। ਅਸਲ ਵਿੱਚ ਉਹ ਅੰਦਰੋਂ ਖਿੜੇ ਹੋਏ ਨੇ, ਅੰਦਰੋਂ ਆਨੰਦ ਵਿੱਚ ਨੇ, ਉਹਨਾਂ ਦੇ ਕੋਲੋਂ ਸਾਨੂੰ ਵੀ ਫਿਰ ਆਨੰਦ ਮਿਲਿਆ। ਇਸ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਨੇ, ਐ ਮਨੁੱਖ, ਜੇ ਤੂੰ ਸੱਚਮੁੱਚ ਹੀ ਆਨੰਦ ਲੈਣਾ ਚਾਹੁੰਦਾ, ਖੁਸ਼ੀਆਂ ਲੈਣਾ ਚਾਹੁੰਦਾ ਹੈ, ਤਾਂ ਉਸ ਪਰਮੇਸ਼ਰ ਦੇ ਪਿਆਰ ਵਿੱਚ ਭਿੱਜ, ਫਿਰ ਤੈਨੂੰ ਸਦਾ ਆਨੰਦ ਮਿਲੇਗਾ, ਤੈਨੂੰ ਸਮਝ ਪਵੇਗੀ ਅਸਲ ਆਨੰਦ ਕੀ ਹੈ। ਆਨੰਦ ਗੁਰੂ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ। ਜਦੋਂ ਤੈਨੂੰ ਸਮਝ ਪਏਗੀ ਵੀ ਆਨੰਦ ਕੀ ਹੈ, ਫਿਰ ਕਹਿੰਦੇ ਜਾਣਿਆ ਆਨੰਦ ਸਦਾ ਗੁਰ ਤੇ, ਫਿਰ ਸਦਾ ਲਈ ਤੂੰ ਰੱਬ ਦੇ ਨਾਲ ਜੁੜ ਜਾਵੇਂਗਾ। ਫਿਰ ਇੱਕ ਦਿਨ ਦੀ, ਦੋ ਦਿਨ, ਮਹੀਨੇ, ਚਾਰ ਮਹੀਨਿਆਂ ਦੀ ਗੱਲ ਨਹੀਂ, ਫਿਰ ਸਦੀਵੀ ਸਾਰਾ ਸਮਾਂ, ਸਾਰਾ ਜੀਵਨ ਤੇਰਾ। ਕਿਰਪਾ ਕਰੇ ਪਿਆਰਿਆ, ਕਿਉਂਕਿ ਹੁਣ ਰੱਬ ਨੇ, ਅਕਾਲ ਪੁਰਖ ਵਾਹਿਗੁਰੂ ਨੇ ਤੇਰੇ ਉੱਤੇ ਕਿਰਪਾ ਕਰ ਦੇਣੀ ਹੈ ਜਦੋਂ ਤੈਨੂੰ ਆਨੰਦ ਦੀ ਸਮਝ ਪਈ। ਜਿਵੇਂ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ, ਸ਼ੱਕਰ ਖੰਡ ਨਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ। ਬਾਹਰ ਦੀਆਂ ਵਸਤੂਆਂ ਸਾਰੀਆਂ ਮਿੱਠੀਆਂ ਨੇ, ਪਰ ਰੱਬ ਨਾ ਪੂਜਣ ਤੁਧ। ਕਹਿੰਦੇ ਜਿੱਦਣ ਰੱਬ ਦੇ ਪ੍ਰੇਮ ਦੀ ਫਿੜਕ ਪੈ ਗਈ, ਉਹਦੀ ਸਮਝ ਲੱਗ ਗਈ, ਉਹ ਰਸ ਆ ਗਿਆ, ਫਿਰ ਬਾਹਰੀ ਰਸਾਂ ਦੀ ਲੋੜ ਨਹੀਂ। ਫਿਰ ਉਦਣ ਇਹ ਸਾਰਾ ਆਨੰਦ ਭੁੱਲ ਗਿਆ। ਉਹ ਆਨੰਦ ਜਦੋਂ ਆ ਗਿਆ, ਫਿਰ ਦਿਨ ਰਾਤ ਚੜ੍ਹਿਆ, ਫਿਰ ਮੁੜ ਕੇ ਲੋੜ ਨਹੀਂ ਪਈ ਆ ਬਾਹਰਲੇ ਆਨੰਦ ਵੇਖਣ ਦੀ। ਇਸ ਕਰਕੇ ਜਾਣਿਆ ਆਨੰਦ ਸਦਾ, ਸਦਾ ਲਈ ਫਿਰ ਤੈਨੂੰ ਆਨੰਦ ਮਿਲੇਗਾ, ਗੁਰ ਤੇ ਗੁਰੂ ਪਾਸੋਂ ਮਿਲੂਗਾ। ਕਿਰਪਾ ਕਰੇ ਪਿਆਰਿਆ, ਜਦੋਂ ਰੱਬ ਨੇ ਤੇਰੇ ਉੱਤੇ ਕਿਰਪਾ ਕਰ ਦਿੱਤੀ। ਕਿਰਪਾ ਕਰ ਦੇਣੀ ਹੈ ਜਦੋਂ ਤੂੰ ਪ੍ਰੀਤ ਪਾਵੇਂਗਾ, ਸ਼ਬਦ ਨਾਲ ਜੁੜੇਗਾ। ਕਰ ਕਿਰਪਾ ਕਿਲਵਿਖ ਕੱਟੇ, ਗਿਆਨ ਅੰਜਨ ਸਾਰਿਆ। ਕਹਿੰਦੇ ਦੇਖੀ, ਸਭ ਤੋਂ ਪਹਿਲਾਂ ਕਰ ਕਿਰਪਾ, ਜਦੋਂ ਤੇਰੇ ਤੇ ਕਿਰਪਾ ਕੀਤੀ, ਕਿਲਵਿਖ ਕੱਟੇ, ਸਭ ਤੋਂ ਪਹਿਲਾਂ ਤੇਰੇ ਕਾਲੇ ਪਾਪ, ਕਾਲੇ ਲੇਖ ਕੱਟੇਗਾ ਰੱਬ। ਤੇਰੀ ਜ਼ਿੰਦਗੀ ਦਾ ਮਾੜਾ ਸਮਾਂ ਕੱਟੇਗਾ ਸਭ ਤੋਂ ਪਹਿਲਾਂ। ਚਉ ਗਿਰਦ ਹਮਾਰੈ ਰਾਮ ਕਾਰ ਦੁੱਖ ਲੱਗੈ ਨਾ ਪਾਈ। ਸਭ ਤੋਂ ਪਹਿਲਾਂ ਪਰਮੇਸ਼ਰ ਨੇ ਤੇਰੇ ਦੁੱਖਾਂ ਵਾਲੇ ਸਮੇਂ ਨੂੰ ਦੂਰ ਕਰਨਾ ਹੈ ਤੇਰੀ ਜ਼ਿੰਦਗੀ ਦੇ, ਜਿਹਨੂੰ ਮਹਾਰਾਜ ਕਹਿੰਦੇ ਨੇ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੋ। ਜਿਹੜੇ ਪਿਛਲੇ ਜਨਮਾਂ ਦੇ ਵੀ ਮਾੜੇ ਲੇਖ ਨੇ ਨਾ, ਸਭ ਤੋਂ ਪਹਿਲਾਂ ਪਰਮੇਸ਼ਰ ਨੇ ਉਹ ਧੋਪੈ ਨਾਵੈ ਕੈ ਰੰਗ। ਜਦੋਂ ਤੂੰ ਪ੍ਰੀਤ ਪਾਵੇਂਗਾ, ਸ਼ਬਦ ਨਾਲ ਜੁੜਦਾ ਜਾਏਗਾ, ਆਰਾਧਨਾ ਕਰਦਾ ਜਾਏਗਾ, ਸਭ ਤੋਂ ਪਹਿਲਾਂ ਉਹਨਾਂ ਦਾ ਸਫਾਇਆ ਕਰਨਾ ਹੈ। ਸਭ ਤੋਂ ਪਹਿਲਾਂ ਤੇਰੇ ਪਾਪ ਕੱਟੇ ਜਾਣਗੇ, ਮਾੜਾ ਸਮਾਂ ਜ਼ਿੰਦਗੀ ਦਾ ਕੱਟਿਆ ਜਾਵੇਗਾ। ਭਾਵ ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ, ਜਿਹਨੂੰ ਗੁਰੂ ਤੇਗ ਬਹਾਦਰ ਜੀ ਕਹਿੰਦੇ ਨੇ। ਕਹਿੰਦੇ ਫਿਰ ਤੈਨੂੰ ਸਭ ਤੋਂ ਪਹਿਲਾਂ ਸੁੱਖ ਮਿਲਣੇ ਸ਼ੁਰੂ ਹੋਣਗੇ, ਮਾੜਾ ਸਮਾਂ ਤੇਰਾ ਦੂਰ ਜਾਂਦਾ ਰਹੇਗਾ। ਔਰ ਗਿਆਨ ਅੰਜਨ ਸਾਰਿਆ, ਫਿਰ ਕਹਿੰਦੇ ਪਰਮੇਸ਼ਰ ਤੇਰੀ ਨਜ਼ਰ ਵਿੱਚ, ਤੇਰੀਆਂ ਅੱਖਾਂ ਵਿੱਚ ਗਿਆਨ ਦਾ ਸੁਰਮਾ, ਅੰਜਨ ਕਹਿੰਦੇ ਨੇ ਸੁਰਮੇ ਨੂੰ, ਗਿਆਨ ਅੰਜਨ ਸਾਰਿਆ, ਸਾਰੇ ਦਾ ਭਾਵ ਪਾ ਦੇਣਾ। ਪਰਮੇਸ਼ਰ ਨੇ ਤੇਰੀ ਨਿਗਾਹ ਵਿੱਚ ਗਿਆਨ ਦਾ ਸੁਰਮਾ ਪਾ ਦੇਣਾ ਹੈ। ਤੇ ਜਿੱਦਣ ਤੇਰੀਆਂ ਅੱਖਾਂ ਵਿੱਚ ਵੀ ਗਿਆਨ ਆ ਗਿਆ, ਉਦਣ ਤੈਨੂੰ ਦੁਨੀਆ ਦੇ ਵਿੱਚ ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬੜੇ। ਉਦਣ ਤੈਨੂੰ ਕੋਈ ਬੇਗਾਨਾ, ਕੋਈ ਬੈਰੀ ਨਹੀਂ ਨਜ਼ਰ ਆਵੇਗਾ। ਉਦਣ ਤੈਨੂੰ ਸਾਰੇ ਰੱਬ ਦਾ ਰੂਪ ਨਜ਼ਰ ਆਉਣਗੇ, ਕਿਉਂਕਿ ਪਰਮੇਸ਼ਰ ਨੇ ਤੇਰੀਆਂ ਅੱਖਾਂ ਵਿੱਚ ਗਿਆਨ ਦਾ ਅੰਜਨ ਪਾ ਦੇਣਾ ਹੈ। ਤੇਰੀਆਂ ਅੱਖਾਂ ਦਾ ਰੂਪ ਬਦਲ ਜਾਣਾ ਹੈ, ਸਮਝ ਪੈ ਜਾਣੀ ਹੈ ਵੀ ਇਹ ਅੱਖਾਂ ਕੀ ਦੇਖਣ ਵਾਸਤੇ ਆਈਆਂ ਸੀ ਦੁਨੀਆ ਦੇ ਵਿੱਚ, ਅੱਜ ਕੀ ਦੇਖਦੇ ਆ।
ਤੇ ਜਿੱਦਣ ਰੱਬ ਨੇ ਕਿਰਪਾ ਕਰ ਦਿੱਤੀ, ਉਦਣ ਕੀ ਨਜ਼ਰ ਆਵੇਗਾ? ਇਹ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ। ਗੁਰੂ ਜੀ ਕਹਿੰਦੇ ਨੇ ਇਸੇ ਸ਼ਬਦ ਦੇ ਰਾਹੀਂ ਨਾ, ਹਰ ਬਿਨ ਅਵਰ ਨਾ ਦੇਖੋ ਕੋਈ। ਉਦਣ ਹੋਰ ਕੁਝ ਨਜ਼ਰ ਹੀ ਨਹੀਂ ਆਉਣਾ, ਸਭ ਪਾਸੇ ਤੈਨੂੰ ਨਜ਼ਰ ਰੱਬ ਹੀ ਆਵੇਗਾ। ਇਤਿਹਾਸ ਗਵਾਹ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਗਵਾਹ ਹੈ। ਫਿਰ ਪੱਥਰਾਂ ਵਿੱਚੋਂ ਵੀ, ਕੁੱਤਿਆਂ ਵਿੱਚੋਂ ਵੀ ਰੱਬ ਨਜ਼ਰ ਆਉਂਦਾ ਹੈ। ਫਿਰ ਹਰ ਥਾਂ ਰੱਬ ਨਜ਼ਰ ਆਵੇਗਾ ਜਦੋਂ ਗਿਆਨ ਦਾ ਅੰਜਨ ਉਸ ਪਰਮੇਸ਼ਰ ਨੇ ਪਾਤਾ। ਪਾਵੇਗਾ ਉਦੋਂ ਜਦੋਂ ਤੂੰ ਸ਼ਬਦ ਦੀ ਖੋਜ ਕਰੇਗਾ, ਨਾਮ ਦੀ ਆਰਾਧਨਾ ਕਰੇਗਾ। ਇਸ ਕਰਕੇ ਗੁਰੂ ਜੀ ਕਹਿੰਦੇ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਅੰਦਰੋਂ ਜਿਨ ਕਾ ਮੋਹ ਟੁੱਟਾ, ਹੁਣ ਕਿਹੜੇ ਮੋਹ ਦੀ ਗੱਲ ਕੀਤੀ ਆ? ਇਹ ਹੈ ਮਾਇਆ ਦਾ ਮੋਹ, ਜਿਹੜੀ ਮਾਇਆ ਦੇ ਕਾਰਨ ਕਈ ਵਾਰੀ ਮਨੁੱਖ ਸੱਚ ਦੇ ਰਾਹ ਤੇ ਜਾਂਦਾ ਜਾਂਦਾ ਹੀ ਟੁੱਟ ਜਾਂਦਾ ਹੈ। ਕਈ ਵਾਰੀ ਸੱਚ ਦੇ ਰਾਹ ਤੋਂ ਜਾਣੋਂ ਡਰ ਜਾਂਦਾ ਹੈ ਵੀ ਛੱਡ ਪਰਾਂ ਯਾਰ, ਲੋਕ ਕੀ ਕਹਿਣਗੇ। ਸਾਰੀ ਜ਼ਿੰਦਗੀ ਦਾਰੂ ਪੀਂਦਾ ਰਿਹਾ, ਅੱਜ ਇਹ ਅੰਮ੍ਰਿਤਧਾਰੀ ਹੋ ਗਿਆ, ਲੋਕ ਕੀ ਕਹਿਣਗੇ। ਕਈ ਵਾਰੀ ਬੰਦਾ ਡਰ ਜਾਂਦਾ ਵੀ ਛੱਡ ਪਰਾਂ, ਮੈਂ ਜਿਵੇਂ ਲਾਂਘੇ ਪੰਜਾਹ ਸਾਲ ਹੋਰ ਸਹੀ, ਬੰਦਾ ਕਹਿੰਦਾ। ਇਦਾਂ ਦੀਆਂ ਜਿਹੜੀਆਂ ਵਿਚਾਰਾਂ ਨੇ, ਇਹ ਸਾਰੀਆਂ ਮਾਇਆ ਦਾ ਰੂਪ ਨੇ, ਮਾਇਆ ਦੀ ਗ੍ਰਿਫਤ ਵਿੱਚ ਹੈ। ਮਨੁੱਖ ਡਰਦਾ ਰਹਿੰਦਾ ਹਰ ਵੇਲੇ, ਸਭ ਕੁਝ ਕੋਲ ਹੋਣ ਦੇ ਬਾਵਜੂਦ ਵੀ ਅੰਦਰੋਂ ਡਰ ਨਹੀਂ ਜਾਂਦਾ। ਕਾਰਨ ਮਾਇਆ ਦਾ ਪ੍ਰਭਾਵ ਹੈ। ਇਸ ਕਰਕੇ ਗੁਰੂ ਜੀ ਕਹਿੰਦੇ, ਜਦੋਂ ਕੋਈ ਮਨੁੱਖ ਰੱਬ ਦੇ ਰਾਹੇ ਤੁਰੇਗਾ, ਸ਼ਬਦ ਦੀ ਆਰਾਧਨਾ ਕਰੇਗਾ, ਸਭ ਤੋਂ ਪਹਿਲਾਂ ਫਿਰ ਉਹਦਾ ਅੰਦਰੋਂ ਜਿਨਕਾ ਮੋਹ ਟੁੱਟਾ, ਉਹਦੇ ਹਿਰਦੇ ਦੇ ਵਿੱਚੋਂ ਮੋਹ ਟੁੱਟ ਜਾਵੇਗਾ, ਡਰ ਨਿਕਲ ਜਾਵੇਗਾ। ਕਿਵੇਂ? ਗੁਰੂ ਜੀ ਕਹਿੰਦੇ ਨੇ, ਨਿਰਭਉ ਜਪੈ ਸਗਲ ਭਉ ਮਿਟਾਏ। ਜਦੋਂ ਨਿਰਭਉ ਕਰਤੇ ਪੁਰਖ ਨੂੰ ਜਪੇਗਾ, ਫਿਰ ਤੇਰੇ ਵਿੱਚੋਂ ਸਾਰੇ ਡਰ ਨਿਕਲ ਜਾਣਗੇ, ਕੋਈ ਡਰ ਨਹੀਂ ਹੋਵੇਗਾ। ਕਿਉਂਕਿ ਜਬ ਦਾਂਤ ਨਾ ਥੇ ਤਬ ਦੂਧ ਦਿਓ, ਅਬ ਦਾਂਤ ਦੀਏ ਕਿਆ ਰਿਜ਼ਕ ਨਾ ਦੇ ਹੈ। ਜਦੋਂ ਦੰਦ ਨਹੀਂ ਸੀ ਉਦੋਂ ਰੱਬ ਨੇ ਖਾਣ ਵਾਸਤੇ ਪੀਣ ਵਾਸਤੇ ਦੁੱਧ ਦਿੱਤਾ, ਅੱਜ ਦੰਦ ਦੇਤੇ ਕੀ ਉਹ ਰਿਜ਼ਕ ਨਹੀਂ ਦੇਵੇਗਾ? ਇਹ ਸਮਝ ਆ ਜਾਏਗੀ ਆਪਣੇ ਆਪ ਜਦੋਂ ਮੋਹ ਟੁੱਟੂਗਾ ਵੀ ਰੱਬ ਨੇ ਸਾਜੇ ਆ, ਉਹਨੇ ਖਾਣਾ ਦੇਣਾ ਹੀ ਦੇਣਾ, ਹੀਲੇ ਵਸੀਲੇ। ਮੇਰੇ ਗੱਲ ਚੇਤੇ ਆਈ ਇੱਥੇ ਇੱਕ ਦੋ ਮਿੰਟ। ਇੱਕ ਬੰਦੇ ਨੇ ਮਹਾਂਪੁਰਸ਼ਾਂ ਨੂੰ ਸਵਾਲ ਕਰਤਾ, ਕਹਿੰਦਾ ਵੀ ਤੁਸੀਂ ਰੋਜ਼ ਕਹਿੰਦੇ ਹੋ ਵੀ ਜੇ ਰੱਬ ਖਵਾਉਣ ਤੇ ਆ ਜੇ ਡੰਡੇ ਨਾਲ ਵੀ ਖਵਾ ਦਿੰਦਾ ਹੈ। ਮਹਾਂਪੁਰਸ਼ਾਂ ਨੇ ਕਥਾ ਕਰਦੇ ਕਰਦੇ ਬਚਨ ਕਰਤਾ ਕਿਤੇ ਵੀ ਜੇ ਰੱਬ ਆਪਣੀ ਤੇ ਆ ਜੇ ਉਹ ਡੰਡੇ ਨਾਲ ਵੀ ਖਵਾ ਦਿੰਦਾ ਹੈ। ਤੇ ਕੋਈ ਵਿਅਕਤੀ ਬਹੁਤਾ ਹੀ ਚਤਰਾਈ ਵਾਲਾ ਸੀ, ਉਹ ਕਹਿੰਦਾ ਇਹ ਕਿਵੇਂ ਹੋ ਸਕਦਾ ਬਾਬਾ ਜੀ? ਉਹ ਕਹਿੰਦੇ ਨਹੀਂ ਭਾਈ, ਇਹ ਰੱਬ ਦੀ ਮੌਜ ਹੈ, ਉਹਨੇ ਰਿਜ਼ਕ ਦੇਣਾ ਹੀ ਦੇਣਾ ਸਭ ਨੂੰ, ਭਾਵੇਂ ਕੋਈ ਪਾਪੀ ਹੈ ਭਾਵੇਂ ਕੋਈ ਪੁੰਨੀ ਹੈ। ਉਹ ਕਹਿੰਦਾ ਜੀ ਇਹ ਨਹੀਂ ਹੋ ਸਕਦਾ। ਕਹਿੰਦਾ ਫਿਰ ਮੈਂ ਦੇਖਦਾ ਅੱਜ ਰੱਬ ਮੈਨੂੰ ਕਿਵੇਂ ਖਵਾਊਗਾ। ਉਹ ਘਰੋਂ ਤੁਰ ਪਿਆ ਜੀ, ਬਾਹਰ ਜਾ ਕੇ ਬੀਆਬਾਨ 'ਚ ਜੰਗਲ 'ਚ ਬੈਠ ਗਿਆ।
ਜੰਗਲ ਦੇ ਸਾਈਡ ਤੇ ਲੰਘਦਾ ਸੀ ਦਰਿਆ, ਪਾਣੀ ਦੇ ਕਿਨਾਰੇ। ਉਹਨੇ ਦੇਖਿਆ ਵੀ ਚਲੋ ਜੇ ਪਿਆਸ ਪਿਊਸ ਲੱਗੀ ਇੱਥੋਂ ਪਾਣੀ ਪੀ ਲਾਂਗੇ, ਖਾਣਾ ਤਾਂ ਨਹੀਂ ਮਿਲਣਾ, ਖਾਣਾ ਤਾਂ ਮੈਂ ਹੱਠ ਕਰਕੇ ਆਇਆ ਵੀ ਮੈਂ ਖਾਂਦਾ ਨਹੀਂ। ਨੇੜੇ ਜੇ ਜਾ ਕੇ ਬੈਠ ਗਿਆ। ਉਹ ਥੋੜੀ ਜਿਹੀ ਦੂਰੀ ਤੇ ਕਿਤੇ ਬੈਠਾ ਸੀ ਕੋਈ ਰੱਬ ਦਾ ਪਿਆਰਾ ਸਾਧੂ ਫੱਕਰ। ਉਹ ਨਗਰ ਦੇ ਵਿੱਚੋਂ ਗਜਾ ਕਰਕੇ ਲੈ ਕੇ ਆਇਆ ਸੀ, ਉਹ ਆਪਣੀ ਮੌਜ 'ਚ ਬੈਠਾ ਸੀ ਤੇ ਇਹ ਵੀ ਥੋੜੀ ਕੁ ਦੂਰ ਤੇ ਜਾ ਕੇ ਬੈਠ ਗਿਆ। ਤੇ ਸਾਧੂ ਸੀ ਜਿਹੜਾ ਫਕੀਰ ਫੱਕਰ, ਉਹ ਰੱਬ ਦੇ ਪਿਆਰ ਵਿੱਚ ਸਿਮਰਨ ਕਰਦਾ ਹੋਇਆ ਰੋਂਦਾ ਹੈ, ਜਿਹਨੂੰ ਬਾਬਾ ਜੀ ਕਹਿੰਦੇ ਕਬੀਰ ਕੇਸੋ ਕੇਸੋ ਕੂਕੀਐ, ਨੈਨੋ ਨੀਰ ਬਹੈ। ਰੱਬ ਦੀ ਯਾਦ ਵਿੱਚ, ਪਿਆਰ ਵਿੱਚ ਅੱਖਾਂ ਵਿੱਚੋਂ ਪਾਣੀ ਹੈ, ਹੰਝੂ ਮਾਰਦਾ ਤੇ ਨਾਲੇ ਰੋਂਦਾ, ਪਿਆਰ ਵਿੱਚ ਯਾਦ ਕਰਦਾ ਰੱਬ ਦਾ ਪਿਆਰ। ਇਹ ਜਿਹੜਾ ਬੰਦਾ ਹੱਠ ਕਰਕੇ ਗਿਆ ਸੀ ਵੀ ਦੇਖਦਾ ਰੱਬ ਮੈਨੂੰ ਕਿਵੇਂ ਖਵਾਊਗਾ, ਜਦੋਂ ਇਹਦੇ ਕੰਨਾਂ 'ਚ ਆਵਾਜ਼ ਪਈ, ਇਹ ਵੀ ਉਹਦੇ ਕੋਲੇ ਚਲਿਆ ਗਿਆ। ਦੇਖੀ ਜਾਂਦਾ ਵੀ ਮਹਾਂਪੁਰਸ਼ ਕੋਈ ਹੈ ਤਾਂ ਫੱਕਰ, ਤੇ ਰੋਈ ਜਾਂਦਾ, ਨਾਲੇ ਇਹ ਰੱਬ ਨੂੰ ਯਾਦ ਕਰੀ ਜਾਂਦਾ, ਰਾਮ ਰਾਮ ਕਰੀ ਜਾਂਦਾ, ਨਾਲੇ ਰੋਈ ਜਾਂਦਾ, ਗੱਲ ਕੀ ਆ? ਹੁਣ ਰੱਬ ਦੇ ਪਿਆਰੇ ਦੀ ਲਿਵ ਲੱਗੀ ਹੋਈ ਸੀ, ਉਹ ਪਿਆਰ ਵਿੱਚ ਰੋ ਰਿਹਾ ਸੀ ਰੱਬ ਦੇ, ਕਿਉਂਕਿ ਜਿਨ੍ਹਾਂ ਨੂੰ ਵਿਛੋੜੇ ਦੀ ਤਰਾਂਗ ਹੁੰਦੀ ਹੈ ਨਾ, ਗੁਰੂ ਸਾਹਿਬ ਜੀ ਨੇ ਸਪਸ਼ਟ ਸ਼ਬਦਾਂ ਵਿੱਚ ਕਿਹਾ, ਕਹਿੰਦੇ ਉਹ ਅੱਧੀ ਅੱਧੀ ਰਾਤ ਨੂੰ ਪੰਛੀ ਵੀ ਰੋਂਦੇ ਨੇ, ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਣ ਸੁਣੀ ਪੁਕਾਰ, ਬਬੀਹਾ ਊਡ ਚੜ੍ਹੈ ਆਕਾਸ਼, ਕਹਿੰਦੇ ਆਕਾਸ਼ ਵਿੱਚ ਜਾ ਕੇ ਵੀ ਕੂਕਾਂ ਮਾਰਦੇ ਨੇ, ਪੁਕਾਰਾਂ ਕਰਦੇ ਨੇ ਰੱਬ ਅੱਗੇ ਨੂੰ, ਪਤੀਆ ਤੂੰ ਆ, ਤੂੰ ਦਰਸ਼ਨ ਦੇ ਮੈਨੂੰ। ਖੈਰ ਕਹਿੰਦੇ ਸਮਾਂ ਲੰਘਦਾ ਗਿਆ, ਇੰਨੀ ਦੇਰ ਨੂੰ ਆ ਗਏ ਕਿਤੇ ਡਾਕੂ। ਡਾਕੂ ਲੰਘੇ ਜਾਂਦੇ ਸੀ, ਉਹਨਾਂ ਨੇ ਦੇਖਿਆ ਵੀ ਇੱਥੇ ਦੋ ਬੰਦੇ ਬੈਠੇ ਕੀ ਕਰਦੇ ਆ। ਇੱਕ ਸਾਧੂ ਸੀ ਰੱਬ ਦਾ ਪਿਆਰਾ, ਇੱਕ ਉਹ ਬੰਦਾ ਜਿਹੜਾ ਹੱਠ ਕਰਕੇ ਗਿਆ। ਡਾਕੂ ਕਹਿੰਦੇ ਇਹਨਾਂ ਨੂੰ ਲੁੱਟੋ। ਘੋੜਿਆਂ ਤੇ ਚੜ੍ਹੇ ਹੋਏ, ਬੰਦੂਕਾਂ ਉਹਨਾਂ ਦੇ ਕੋਲ। ਡਾਕੂਆਂ ਦੇ ਦੋ ਕੁ ਬੰਦੇ ਆਏ, ਆ ਕੇ ਕਰਕੇ ਬੰਦੂਕਾਂ ਸਿੱਧੀਆਂ, ਕਹਿੰਦੇ ਕੱਢੋ ਵੀ ਤੁਹਾਡੇ ਕੋਲੇ ਜੋ ਹੈ। ਰੱਬ ਦਾ ਪਿਆਰਾ ਫੱਕਰ ਹੁਣ ਉਹਦੇ ਕੋਲੇ ਕੀ ਸੀ? ਉਹੀ ਮੰਗ ਕੇ ਜਿਹੜਾ ਪਿੰਡ ਤੋਂ ਗਜਾ ਲਿਆਇਆ ਸੀ, ਉਹਦੇ ਕੋਲੇ ਸੀ ਚੂਰੀ। ਉਹਨੇ ਅੱਗੇ ਕਰਤੀ, ਕਹਿੰਦਾ ਜੀ ਆਹ ਹੈ ਮੇਰੇ ਕੋਲ ਤਾਂ ਲੈ ਜਾਓ। ਕਹਿੰਦੇ ਜਾ, ਡਾਕੂ ਕਹਿੰਦੇ ਜਾ ਬਾਬਾ ਤੂੰ ਨਿਕਲ। ਉਹ ਚਲਿਆ ਗਿਆ। ਹਾਂ ਬਈ ਤੂੰ ਕੱਢ, ਤੇਰੇ ਕੋਲੇ ਕੀ ਹੈ? ਉਹ ਕਹਿੰਦਾ ਜੀ ਮੇਰੇ ਕੋਲੇ ਤਾਂ ਕੁਛ ਨਹੀਂ, ਮੈਂ ਤਾਂ ਖਾਲੀ ਹੱਥ ਆ, ਮੇਰੇ ਕੋਲੇ ਕੁਛ ਨਹੀਂ। ਪਹਿਲਾਂ ਤਾਂ ਡਾਕੂ ਨੇ ਦੋ ਤਿੰਨ ਥੱਪੜ ਮਾਰੇ, ਕਹਿੰਦੇ ਚੱਜ ਨਾਲ ਇਹਦੀ ਛਿੱਤਰ ਪੇਟ ਕਰੋ, ਕੀ ਲੈਣਾ ਹੈ ਤੂੰ ਜੰਗਲਾਂ 'ਚ ਐਡੀ ਦੂਰ? ਕੁੱਟਿਆ। ਫੇਰ ਕਹਿੰਦੇ ਆਹ ਦੇਖੋ ਗਠੇ 'ਚ ਕੀ ਹੈ। ਡਾਕੂ ਨਾਲ ਦੇ ਕਹਿੰਦੇ ਜੀ ਇਹਦੇ ਵਿੱਚ ਤਾਂ ਚੂਰੀ ਹੈ। ਤੇ ਡਾਕੂ ਸਾਰੇ ਕਹਿੰਦੇ ਚਲ ਚੰਗਾ ਹੈ, ਜੰਗਲ 'ਚ ਫਿਰਦੇ ਸੀ, ਖਾਣ ਨੂੰ ਤਾਂ ਮਿਲ ਗਿਆ। ਫੇਰ ਇੱਕ ਵਿੱਚੋਂ ਕਹਿੰਦਾ ਜੀ ਇਹਦੇ ਵਿੱਚ ਕੁਝ ਜ਼ਹਿਰ ਨਾ ਹੋਵੇ। ਇੱਕ ਡਾਕੂ ਕਹਿੰਦਾ ਜੇ ਜ਼ਹਿਰ ਨਾ ਹੋਵੇ ਕਿਤੇ ਆਪਾਂ ਖਾ ਲਈਏ ਤੇ ਸਾਰੇ ਹੀ। ਫਿਰ ਇੱਕ ਕਹਿੰਦਾ ਹੁਣ ਐ ਕਰੋ, ਆਹ ਜਿਹੜਾ ਬੰਦਾ ਬੈਠਾ ਹੈ ਇਹਨੂੰ ਖਵਾਓ ਪਹਿਲਾਂ, ਇਹਨੂੰ ਖਵਾਓ। ਉਹ ਕਹਿੰਦਾ ਨਾ ਜੀ ਨਾ, ਮੈਂ ਤਾਂ ਘਰੋਂ ਹੱਠ ਕਰਕੇ ਤੁਰਿਆ ਵੀ ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ। ਉਹ ਕਹਿੰਦੇ ਫਿਰ ਡੰਡਾ ਤਿਆਰ ਹੈ ਜੇ ਨਹੀਂ ਖਾਣਾ।
ਡੰਡੇ ਖਵਾਵਾਂਗੇ ਤੈਨੂੰ ਜ਼ਰੂਰ, ਡੰਡੇ ਖਾ ਕੇ ਖਾਵੇਂਗਾ ਜਾਂ ਪਿਆਰ ਨਾਲ ਖਾਵੇਂਗਾ, ਮਰਜ਼ੀ ਤੇਰੀ ਆ। ਹੱਥ ਜੋੜ ਕੇ ਖੜ ਗਿਆ, ਕਹਿੰਦਾ ਜਿਹੜੇ ਮਹਾਂਪੁਰਸ਼ ਬਚਨ ਕਰਦੇ ਸੀ ਵੀ ਰੱਬ ਡੰਡੇ ਨਾਲ ਵੀ ਖਵਾ ਦਿੰਦਾ, ਕਹਿੰਦਾ ਬਾਕੀ ਸੱਚਾਈ ਆ। ਘਰੋਂ ਹੱਠ ਕਰਕੇ ਤੁਰਿਆ ਸੀ, ਕਹਿੰਦਾ ਆਹ ਪੈਂਦੇ ਨੇ ਡੰਡੇ, ਨਾਲੇ ਕਹਿੰਦਾ ਚੂਰੀ ਖਾ ਰਿਹਾ। ਇਹ ਹਕੀਕਤ ਹੈ ਸੰਗਤ ਜੀ, ਉਹ ਰੱਬ ਅਕਾਲ ਪੁਰਖ ਵਾਹਿਗੁਰੂ ਹੈ ਨਾ ਜੋ, ਉਹ ਆਪਣੀ ਮਰਜ਼ੀ ਦਾ ਮਾਲਕ ਹੈ। ਜੇ ਉਹ ਕੁਝ ਕਰਨ ਤੇ ਆ ਜੇ ਸਭ ਕੁਝ ਕਰ ਸਕਦਾ, ਕੁਝ ਦੇਣ ਤੇ ਆ ਜਾਵੇ ਸਭ ਕੁਝ ਦੇ ਸਕਦਾ ਹੈ। ਪਰ ਸਾਨੂੰ ਵੀ ਥੋੜਾ ਜਿਹਾ ਤਰੀਕਾ ਜਰੀਆ ਹੋਣਾ ਚਾਹੀਦਾ ਵੀ ਮੰਗਣ ਦਾ। ਇਸ ਕਰਕੇ ਗੁਰੂ ਜੀ ਕਹਿੰਦੇ, ਅੰਦਰੋਂ ਜਿਨ ਕਾ ਮੋਹ ਟੁੱਟਾ ਤਿਨ ਕਾ ਸ਼ਬਦ ਸੱਚੈ ਸਵਾਰਿਆ। ਜਿਨ੍ਹਾਂ ਦਾ ਮੋਹ ਟੁੱਟ ਜਾਂਦਾ ਹੈ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਹਨਾਂ ਦਾ ਅੰਦਰੋਂ ਸਭ ਕੁਝ ਸਵਾਰ ਦਿੰਦਾ ਹੈ। ਤਿਨ ਕਾ ਸ਼ਬਦ ਸੱਚੈ ਸਵਾਰਿਆ, ਸੱਚੇ ਸ਼ਬਦ ਦੀ ਆਰਾਧਨਾ ਕਰਨੀ ਜ਼ਰੂਰੀ ਹੈ, ਉਹਦੀ ਰਜ਼ਾ ਵਿੱਚ ਰਹਿਣਾ ਜ਼ਰੂਰੀ ਹੈ। ਆਰਾਧਨਾ ਕਰਦੇ ਜਾਵਾਂਗੇ, ਪਾਪ ਧੋਤੇ ਜਾਂਦੇ ਜਾਣਗੇ, ਅੱਗੇ ਵੱਲ ਬੰਦਾ ਵਧਦਾ ਜਾਵੇਗਾ, ਸੱਚੇ ਪ੍ਰੇਮ ਦੇ ਨਾਲ ਜੁੜਦਾ ਜਾਵੇਗਾ। ਜਿਉਂ-ਜਿਉਂ ਪ੍ਰੇਮ ਵਧਦਾ ਜਾਵੇਗਾ, ਸੱਚ ਦਾ ਨਾਮ ਵਧਦਾ ਜਾਵੇਗਾ, ਤਿਉਂ-ਤਿਉਂ ਮਨੁੱਖ ਇਨਸਾਨ ਤੋਂ ਦੇਵਤਿਆਂ ਵੱਲ, ਦੇਵਤਿਆਂ ਤੋਂ ਭਗਵਾਨ ਵੱਲ ਵਧਦਾ ਜਾਵੇਗਾ। ਫਿਰ ਲੋਕ ਖੁਦ ਕਹਿੰਦੇ ਨੇ ਜੀ ਫਲਾਣਾ ਬੰਦਾ ਰੱਬ ਵਰਗਾ ਹੈ, ਉਹ ਇਨਸਾਨ ਨਹੀਂ, ਉਹ ਤਾਂ ਭਗਵਾਨ ਹੈ। ਫਿਰ ਲੋਕ ਖੁਦ ਆਪ ਜ਼ਬਾਨੀ ਬੋਲਦੇ ਨੇ। ਇਸ ਕਰਕੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ ਨੇ, ਐ ਮਨੁੱਖ ਤੂੰ ਹਮੇਸ਼ਾ ਰੱਬ ਅੱਗੇ ਅਰਦਾਸਾਂ ਕਰਿਆ ਕਰ ਵੀ ਦਾਤਾ ਕਿਰਪਾ ਕਰ, ਮੇਰੇ ਅੰਦਰ ਦਾ ਮੋਹ ਟੁੱਟ ਜਾਵੇ, ਡਰ ਚਲਿਆ ਜਾਵੇ, ਤੇ ਤੇਰੇ ਸ਼ਬਦ ਦੇ ਦੁਆਰਾ, ਤਿਨ ਕਾ ਸ਼ਬਦ ਸੱਚਾ ਸਵਾਰਿਆ, ਤੇਰੇ ਸ਼ਬਦ ਦੇ ਦੁਆਰਾ ਮੈਂ ਅੰਦਰੋਂ ਸਵਰ ਜਾਵਾਂ। ਕਹੈ ਨਾਨਕ ਇਹੋ ਆਨੰਦ ਹੈ, ਆਨੰਦ ਗੁਰ ਤੇ ਜਾਣਿਆ। ਸੱਤਵੀਂ ਪੌੜੀ ਦੀ ਆਖਰੀ ਪੰਕਤੀ। ਕਹੈ ਨਾਨਕ, ਮੈਂ ਨਾਨਕ ਰੂਪ ਕਹਿ ਰਿਹਾ ਹਾਂ, ਇਹੋ ਆਨੰਦ ਹੈ। ਅਸਲ ਵਿੱਚ ਕਹਿੰਦੇ ਆ ਆਨੰਦ ਹੈ ਜਿਹੜਾ ਉਹਦੀ ਰਜ਼ਾ ਵਿੱਚ ਰਿਹਾ ਜਾਵੇ, ਜਿਹੜਾ ਉਹਦੇ ਨਾਲ ਪ੍ਰੀਤ ਪਾ ਕੇ ਜੀਵਨ ਬਤੀਤ ਕੀਤਾ ਜਾਵੇ, ਜਿਹੜਾ ਨਾਮ ਜਪ ਕੇ ਸਮਾਂ ਲੰਘੇ। ਅਸਲ ਵਿੱਚ ਇਹ ਆਨੰਦ ਹੈ। ਜਿਹੜਾ ਦੁਨਿਆਵੀ ਆਨੰਦ ਹੈ, ਇਹ ਆਨੰਦ ਤਾਂ ਕੁਝ ਪਲਾਂ ਦਾ, ਕੁਝ ਘੰਟਿਆਂ ਦਾ, ਕੁਝ ਦਿਨਾਂ ਦਾ, ਕੁਝ ਸਾਲਾਂ ਦਾ। ਪਰ ਜਿਹੜਾ ਰੱਬ ਦੇ ਨਾਮ ਵਾਲਾ ਆਨੰਦ ਹੈ, ਇਹ ਸਦੀਵੀ ਆਨੰਦ ਹੈ, ਇਹਨੂੰ ਕੋਈ ਖਤਮ ਨਹੀਂ ਕਰ ਸਕਦਾ ਜੇ ਇੱਕ ਵਾਰੀ ਮਿਲ ਗਿਆ ਤਾਂ। ਇਹ ਐਸ ਸੰਸਾਰ ਤੋਂ ਨਿਰੰਕਾਰ ਦੇ ਘਰ ਤੱਕ ਨਾਲ ਜਾਵੇਗਾ, ਇਹਨੂੰ ਕੋਈ ਖਤਮ ਨਹੀਂ ਕਰ ਸਕਦਾ। ਐਥੈ ਉਥੈ ਰਖਵਾਲਾ, ਇਹ ਦੋਵੇਂ ਥਾਵਾਂ ਤੇ ਸਹਾਈ ਹੋਵੇਗਾ, ਦੁਨੀਆ ਦੇ ਵਿੱਚ ਵੀ ਤੇ ਨਿਰੰਕਾਰ ਦੇ ਘਰ ਵਿੱਚ ਵੀ। ਇਸ ਕਰਕੇ ਗੁਰੂ ਜੀ ਕਹਿੰਦੇ ਆਨੰਦ ਗੁਰ ਤੇ ਜਾਣਿਆ, ਕਹਿੰਦੇ ਇਹੋ ਜਿਹਾ ਆਨੰਦ ਮੈਨੂੰ ਗੁਰੂ ਤੋਂ ਪਤਾ ਲੱਗਿਆ ਵੀ ਐਦਾਂ ਦਾ ਆਨੰਦ ਵੀ ਹੁੰਦਾ ਹੈ। ਨਹੀਂ ਹੁਣ ਤੱਕ ਦੁਨੀਆ ਦੇ ਰਸਾਂ ਦਾ, ਦੁਨੀਆ ਦੀ ਮਾਇਆ ਦਾ ਆਨੰਦ ਹੀ ਵੇਖਿਆ ਸੀ, ਪਰ ਜਿਹੜਾ ਆ ਅੰਦਰਲਾ ਆਨੰਦ ਹੈ, ਅੰਦਰ ਦੀ ਖੁਸ਼ੀ ਹੈ, ਅੰਦਰ ਦਾ ਚਾਅ ਹੈ, ਇਹ ਰੱਬ ਨੇ ਮੈਨੂੰ ਦੱਸਿਆ। ਇਹਦੇ ਬਾਰੇ ਪਤਾ ਹੀ ਨਹੀਂ ਸੀ ਹੁਣ ਤੱਕ।
ਇਸ ਕਰਕੇ ਆਓ ਗੁਰੂ ਸਾਹਿਬ ਜੀ ਦੇ ਸ਼ਬਦ ਤੋਂ ਸਿੱਖਿਆ ਲੈ ਕੇ ਸ਼ਬਦ ਦੇ ਮਾਰਗ ਤੇ ਚੱਲਣ ਦਾ ਯਤਨ ਕਰੀਏ। ਜੋ ਪ੍ਰਭ ਕੋ ਮਿਲਬੋ ਚਾਹੈ, ਖੋਜ ਸ਼ਬਦ ਮੈਂ ਲੇਹ। ਸ਼ਬਦ ਦੀ ਖੋਜਣਾ ਕਰੀਏ। ਗੁਰੂ ਸਾਹਿਬ ਜੀ ਦਾ ਵਚਨ ਹੈ, ਦਿਲ ਮੈਂ ਖੋਜ ਦਿਲੈ ਮੈਂ ਖੋਜੋ, ਇਹੀ ਠੌਰ ਮੁਕਾਮਾ। ਆਪਣੇ ਅੰਦਰ ਦੀ ਖੋਜ ਕਰਨੀ ਇਹ ਹਰ ਇੱਕ ਮਨੁੱਖ ਵਾਸਤੇ ਲਾਜ਼ਮੀ ਹੈ। ਬਾਕੀ ਬਾਹਰੀ ਜੀਵਨ ਹੈ, ਸੰਸਾਰਕ ਜੀਵਨ ਜੀਣਾ, ਇਹ ਸਭ ਦਾ ਫਰਜ਼ ਹੈ, ਕਿਉਂਕਿ ਰੱਬ ਨੇ ਸਾਨੂੰ ਮਨੁੱਖੀ ਜਾਮਾ ਦਿੱਤਾ ਹੈ। ਪਰਿਵਾਰ ਪਾਲਣਾ, ਕਮਾਈਆਂ ਕਰਨੀਆਂ, ਦੌਲਤਾਂ ਸ਼ੋਹਰਤਾਂ ਕਮਾਉਣੀਆਂ, ਇਹ ਸਾਡਾ ਬਾਹਰੀ ਮਨੁੱਖੀ ਜਾਮੇ ਵਾਲਾ ਜ਼ਰੂਰੀ ਅੰਗ ਹੈ। ਇਹਦੇ ਬਿਨਾਂ ਕਿਸੇ ਦਾ ਵੀ ਨਹੀਂ ਸਰਨਾ। ਇਹ ਵੀ ਕਰਨਾ ਹੈ, ਪਰ ਇਹਦੇ ਨਾਲ ਨਾਲ ਸ਼ਬਦ ਦੀ ਆਰਾਧਨਾ ਜ਼ਰੂਰੀ ਹੈ, ਕਿਉਂਕਿ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਜੇ ਇੱਕ ਅੰਗ ਰੱਖਾਂਗੇ ਤਾਂ ਦੂਜਾ ਵੀ ਨਾਲ ਜ਼ਰੂਰੀ ਹੈ। ਕੱਲਾ ਇਹ ਨਹੀਂ ਵੀ ਦੁਨੀਆ ਦੇ ਵਿੱਚ ਆਏ, ਕਮਾਇਆ, ਬਣਾਇਆ ਤੇ ਮਰ ਗਏ, ਇਹ ਇਹ ਕੱਲਾ ਨਹੀਂ ਹੈ। ਇਹਦੇ ਤੋਂ ਬਿਨਾਂ ਅੰਦਰਲਾ ਜੀਵਨ ਵੀ ਹੈ, ਅੰਦਰਲੀ ਖੁਸ਼ੀ ਵੀ ਹੈ, ਜਿਹੜੀ ਕਮਾਉਣ ਦੇ ਲਈ ਅਸੀਂ ਆਏ ਹਾਂ। ਗੁਰੂ ਜੀ ਨੇ ਫੈਸਲਾ ਕੀਤਾ ਹੈ, ਜਿਸ ਵਖਰ ਕੋ ਲੈਣ ਤੁਮ ਆਏ ਹੋ, ਸੋ ਪਾਇਓ ਸਤਿਗੁਰ ਪਾਸਾ। ਜਿਹੜੀ ਚੀਜ਼ ਨੂੰ ਲੈਣ ਵਾਸਤੇ ਆਏ ਆ, ਉਹ ਗੁਰੂ ਕੋਲੋਂ ਮਿਲਣੀ ਹੈ, ਪਰਮੇਸ਼ਰ ਕੋਲੋਂ ਮਿਲਣੀ ਹੈ। ਤੇ ਜਿਹੜੀ ਚੀਜ਼ ਬਣਾਉਣ ਵਾਸਤੇ ਆਏ ਆ, ਉਹ ਦੁਨੀਆ ਵਿੱਚ ਬਣੀ ਬਣਾਈ ਰਹਿ ਜਾਣੀ ਹੈ। ਇੱਥੇ ਸੱਜ ਕੇ ਸਭ ਨੇ ਜਾਣਾ, ਸਭ ਨੂੰ ਪਤਾ ਹੈ। ਆਪਣੇ ਵਡੇਰੇ ਵੀ ਗਏ ਨੇ, ਗੁਰ ਪੀਰ ਗਏ ਨੇ, ਗੁਰੂ ਨਾਨਕ ਸਾਹਿਬ ਜੀ ਗਏ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਗਏ ਨੇ, ਕੋਈ ਨਾਲ ਨਹੀਂ ਲੈ ਕੇ ਗਿਆ। ਹਾਂ, ਬਣਾਇਆ ਸਭ ਨੇ ਆ, ਹੰਢਾਇਆ ਸਭ ਨੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਤੇ ਘੱਟ ਠਾਠ ਗੁਜ਼ਾਰੀ ਆ? ਆਨੰਦਪੁਰ ਦਾ ਖੇੜਾ, ਰਾਜੇ ਮਹਾਰਾਜੇ ਝੁਕਦੇ ਸੀ, ਐਡਾ ਵੱਡਾ ਤਖਤ ਸੀ ਮਹਾਰਾਜ ਦਾ। ਗੁਰੂ ਹਰਗੋਬਿੰਦ ਪਾਤਸ਼ਾਹ ਨੇ ਅਕਾਲ ਦਾ ਤਖਤ ਬਣਾ ਦਿੱਤਾ ਹਰਮੰਦਰ ਦੀ ਧਰਤੀ ਤੇ, ਅਕਾਲ ਤਖਤ ਸਾਹਿਬ ਬਣਾਉਣਾ ਬਹੁਤ ਵੱਡਾ ਰਾਜ ਭਾਗ ਮਾਣਿਆ। ਇਹ ਮੰਨਣਾ ਇੱਕ ਵੱਖਰਾ ਬਾਹਰੀ ਹਿੱਸਾ ਹੈ, ਪਰ ਜਿਹੜਾ ਅੰਦਰਲਾ ਹਿੱਸਾ ਹੈ, ਉਹ ਫਿਰ ਮੈਦਾਨ ਦੇ ਜੰਗ ਵਿੱਚ ਵੀ ਰਾਤ ਨੂੰ ਦੋ।